Audio Jungle. Audio Jungle.
ਮੈਂ ਸੁਰਿੰਦਰ ਕੁਮਾਰ, office secretary, B J P Punjab S C ਮੋਰਚਾ। ਇੱਕ ਮੈਂ ਵੀਡੀਓ ਪਾਈ ਸੀ ਮਸਕਟ ਦੇ ਵਿੱਚ ਬੇਟੀ ਜਿਹੜੀ ਫਸੀ ਸੀ ਲੁਧਿਆਣੇ ਦੀ, ਤੇ ਮੈਂ ਪੰਜਾਬ ਪ੍ਰਧਾਨ ਸੁੱਚਾ ਰਾਮ ਲੱਧੜ ਐਸਸੀ ਮੋਰਚਾ ਪੰਜਾਬ ਦਾ ਮੈਂ ਧੰਨਵਾਦ ਕਰਦਾ। ਸਾਡੇ ਪੰਜਾਬ ਦੇ ਪ੍ਰਧਾਨ ਜਾਖਲ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਡੇ ਵਿਦੇਸ਼ ਮੰਤਰੀ ਦੇ ਨਾਲ ਮੇਰੀ ਗੱਲ ਹੋਈ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਸਾਡੇ ਪੰਜਾਬ ਦੀ ਜਿਹੜੀ ਲੜਕੀ ਆ, ਉਹ ਮਸਕਟ ਦੇ ਵਿੱਚ ਫਸੀ ਆ ਤੇ ਉਹਨੂੰ ਅਸੀਂ ਵਾਪਸ ਆਪਣੇ ਪੰਜਾਬ, ਆਪਣੇ ਇੰਡੀਆ ਮੰਗਾਉਣਾ ਆ, ਵੀ ਬੱਚੀ ਉੱਥੇ ਬਹੁਤ ਤੰਗ ਵਾ। ਸਾਡੇ ਵਿਦੇਸ਼ ਮੰਤਰੀ ਨੇ ਮੇਰੀ ਇਹ ਗੱਲ ਸੁਣ ਕੇ ਤੁਰੰਤ ਉਹਦੇ ਉੱਤੇ ਐਕਸ਼ਨ ਲਿਆ, ਸਾਨੂੰ ਬੱਚੀ ਮੰਗਾ ਕੇ ਦੇਤੀ ਆ। ਤੇ ਮੈਂ ਵਿਦੇਸ਼ ਮੰਤਰੀ ਦਾ, ਸੈਂਟਰ ਗਵਰਨਮੈਂਟ ਦਾ ਪ- ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਕੀ ਗੱਲ ਜਿਹੜੀ ਆ, ਉਹ ਬੱਚੀ ਨੂੰ ਪੁੱਛ ਲਓ ਵੀ ਕਿੱਦਾਂ ਆਈ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Doaba news ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੰਕਲ ਉਹਨਾਂ ਨੇ ਮੈਨੂੰ ਕਢਾਇਆ, ਮੈਂ ਬਹੁਤ ਧੰਨਵਾਦ ਕਰਦੀ ਹਾਂ। ਮੈਂ ਉੱਥੇ ਬਹੁਤ ਬੁਰੇ ਤਰੀਕੇ ਨਾਲ ਫਸੀ ਹੋਈ ਸੀ।
ਤੇ ਮੈਂ ਸੈਂਟਰ ਗਵਰਨਮੈਂਟ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤੇ ਵਿਦੇਸ਼ ਮੰਤਰੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਪੰਜਾਬ ਪ੍ਰਧਾਨ ਸਾਡੇ ਐਸਸੀ ਮੋਰਚਾ ਸੁੱਚਾ ਰਾਮ ਲੱਧੜ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨਾਲ ਮੇਰੇ ਹੋ ਕੇ ਇਸ ਬੱਚੀ ਨੂੰ ਆਪਣੇ ਪਰਿ- ਪਰਿਵਾਰ ਦੇ ਵਿੱਚ ਆ ਗਈ ਆ ਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ ਦੇ ਨਾਲ ਹੁਣ ਰਹੂਗੀ। ਤੇ ਮੈਂ ਬਹੁਤ ਬਹੁਤ ਧੰਨਵਾਦ ਵਿਦੇਸ਼ ਮੰਤਰੀ ਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।